ਹਜ਼ਾਰ ਰੁਪਏ ਦੇ ਪੰਜ ਸੂਟ ਪੈਣੇ, ਦੋ ਸੌ ਰੁਪਏ ਦੇ ਕੇ ਵਿੰਟਰ ਦੇ ਵਿੱਚ ਵੀ ਦਿੱਤਾ ਆਪਾਂ ਇਹ ਵਾਲਾ।
ਤੁਹਾਡਾ ਆਪਣਾ mika sunam ਵਾਲਾ ਖੜੇ ਸੀ ਜੀ ਪ੍ਰਨੀਤ ਬੁਟੀਕ ਐਂਡ ਫੈਬਰਿਕ, ਸਰਾਫਾ ਬਾਜ਼ਾਰ, ਸੁਨਾਮ। ਹਾਂਜੀ ਦੋਸਤੋ, ਸਰਦੀਆਂ ਦੀ ਵੈਰਾਈਟੀ ਆ ਚੁੱਕੀ ਹੈ, ਬੜੀ ਘੈਂਟ ਘੈਂਟ ਵੈਰਾਈਟੀ ਹੈ। ਤਾਂ ਜੋ ਫਿਰ ਦਿਖਾਉਣੇ ਆ ਕੀ ਕੀ ਵੈਰਾਈਟੀ ਆਈ ਹੈ ਜੀ। ਆ ਗਏ ਫਿਰ ਭਰਾ ਕੋਲੇ, ਫਿਰ ਦਿਖਾਉਣੇ ਆ ਤੁਹਾਨੂੰ ਵਧੀਆ ਵਧੀਆ ਸੂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਫਸਟ ਕਲਾਸ ਜੀ।
ਆ ਬੜਾ ਸੋਹਣਾ ਸੂਟ ਫੜ ਰੱਖਿਆ।
ਬਹੁਤ ਸੋਹਣੇ ਆਰਟੀਕਲ ਆ ਰਹੇ ਨੇ ਆਪਣੇ ਕੋਲੇ ਵਿੰਟਰ ਦੇ ਵਿੱਚ ਫਰੰਟ ਤੇ ਨਾਲ ਹੀ ਇਹਦੇ ਬੈਕ ਤੇ ਬਾਟਮ ਵਰਕ, ਬਹੁਤ ਸੋਹਣੇ ਆਰਟੀਕਲ ਨੇ।
ਅੱਛਾ ਜੀ,
ਇਸ ਟਾਈਮ ਫੁੱਲ ਰੇਂਜ ਆ ਰਹੀ ਹੈ ਆਪਣੇ ਕੋਲੇ ਪ੍ਰਨੀਤ ਬੁਟੀਕ ਐਂਡ ਫੈਬਰਿਕ ਤੇ।
ਠੀਕ ਹੈ।
ਤੇ ਕਲਰ ਚਾਰਟ ਵੀ ਬਹੁਤ ਪਿਆਰਾ। ਇਹਦੇ ਵਿੱਚ ਨਾ ਆਪਣੇ ਕੋਲੇ ਫਰੰਟ ਵੀ ਹੈਗੇ ਨੇ ਜਿੰਨੇ ਬੇਸ, ਤੇ ਉਸ ਤੋਂ ਬਾਅਦ ਹੈਂਡ ਵਰਕ ਦੇ ਵਿੱਚ ਵੀ ਬੇਸ ਨੇ, ਬਹੁਤ ਸੋਹਣੇ ਪਿਆਰੇ ਬੇਸ ਨੇ। ਇਹਦੇ ਨਾਲ ਚਿਨੂਨ ਦੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ, ਬਹੁਤ ਸੋਹਣੇ ਆਰਟੀਕਲ ਤੇ ਡਿਜ਼ਾਈਨਿੰਗ ਫੁੱਲ, ਕਲਰ ਸ਼ੋਰਟਮੈਂਟ ਫੁੱਲ ਤੇ ਬਹੁਤ ਸੋਹਣੇ ਤੇ ਲੈਸ ਡਿਸਕਾਊਂਟ ਦੇ ਵਿੱਚ ਆਪਾਂ ਮਾਲ ਲਾਏ ਹੋਏ ਨੇ। ਇਹਦੇ ਵਿੱਚ ਇੱਕ ਆਪਣੇ ਕੋਲ ਬੇਸ ਆ ਰਿਹਾ ਇਹ ਵਾਲਾ, ਡਿਜੀਟਲ ਪ੍ਰਿੰਟਰ ਹੈ, ਪ੍ਰਗਤੀ, ਬਹੁਤ ਅੱਛੇ ਮਿਲਾਂ ਦੇ ਮਾਲ ਨੇ ਤੇ ਡਿਜ਼ਾਈਨ ਦੇਖੋ, ਬਹੁਤ ਖੂਬਸੂਰਤ ਡਿਜ਼ਾਈਨ ਰਹਿਣ ਵਾਲੇ ਨੇ ਵਾਲੇ। ਤੇ ਪੂਰਾ ਸ਼ੋਲ ਸਟੋਲ, ਖੁੱਲੇ ਡੁੱਲੇ ਸਟੋਲ ਨੇ ਇਹਨਾਂ ਨਾਲ। ਰੇਟ ਰਹਿਣਾ ਆਪਣਾ ਦਾ ਛੇ ਸੌ ਰੁਪਏ, ਮਾਰਕੀਟ ਸਾਢੇ ਸੱਤ ਸੌ ਅੱਠ ਸੌ ਦੇ ਵਿੱਚ ਸੇਲ ਹੋ ਰਹੇ ਨੇ। ਪ੍ਰਗਤੀ ਹੋ ਗਿਆ, ਤਮੰਨਾ ਹੋ ਗਿਆ, ਬਹੁਤ ਅੱਛੇ ਰਵਾਬ, ਬਹੁਤ ਅੱਛੀ ਕੰਪਨੀ ਦੇ ਮਾਲ ਨੇ। ਡਿਜ਼ਾਈਨਿੰਗ ਸਭ ਤੋਂ ਵੱਡੀ ਗੱਲ ਆਪਣੇ ਕੋਲ ਕੁਆਂਟੀਟੀ ਫੁੱਲ ਹੈ, ਕੁਆਂਟੀਟੀ ਤੇ ਰੇਟ ਦੋਨੇ ਚੀਜ਼ਾਂ ਵਾਜਬ। ਬਹੁਤ ਅੱਛੀ ਡਿਜ਼ਾਈਨਿੰਗ ਹੈ, ਫੁੱਲ ਤੁਸੀਂ ਨਿਗਾਹ ਕਰਾਓ, ਫੁੱਲ ਡਿਜ਼ਾਈਨਿੰਗ ਹੈ ਤੇ ਫੁੱਲ ਰੇਂਜ ਹੈ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਫੈਂਸੀ ਆਰਟੀਕਲ, ਬਹੁਤ ਸੋਹਣੇ ਆਰਟੀਕਲ ਨੇ, ਦੁਪੱਟਾ ਬਹੁਤ ਪਿਆਰਾ ਇਹਦੇ ਨਾਲ, ਗਲਾਸ ਔਰਗੈਂਜਾ ਦਾ ਸੂਟ ਹੈ। ਆਹ ਦੇਖੋ, ਬਹੁਤ ਸੋਹਣੇ ਆਰਟੀਕਲ ਨੇ ਆਪਣੇ ਕੋਲੇ, ਲੈਣ ਲਈ ਪਹੁੰਚੋ ਪ੍ਰਨੀਤ ਬੁਟੀਕ ਐਂਡ ਫੈਬਰਿਕ ਦੇ, ਬਹੁਤ ਸੋਹਣੇ ਡਿਜ਼ਾਈਨਿੰਗ ਆ। ਆਹ ਦੇਖੋ,
ਆ ਦੇਖ ਸਕਦੇ ਹੋ ਕਿੰਨਾ ਸੋਹਣਾ ਹਨਾ ਦੁਪੱਟਾ ਹੈ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਹੈ।
ਤੇ ਬਹੁਤ ਪਿਆਰੇ ਆਰਟੀਕਲ ਨੇ ਇਸ ਟਾਈਮ ਆਪਣੇ ਕੋਲੇ ਜਿਹੜੇ ਆਏ ਹੋਏ ਨਾ, ਬਹੁਤ ਪਿਆਰੇ ਆਰਟੀਕਲ ਨੇ। ਆਹ ਦੇਖੋ, ਇਸ ਤੋਂ ਇਲਾਵਾ ਨਾ ਸਟਾਰਟਿੰਗ ਹੈ ਤਾਂ ਆਪਣੇ ਕੋਲੇ ਬ੍ਰਾਈਡਲ ਦੇ ਵਿੱਚ ਬਹੁਤ ਸੋਹਣੇ ਆਰਟੀਕਲ, ਬਹੁਤ ਪਿਆਰੀ ਬੇਸ ਡਿਜ਼ਾਈਨਿੰਗ, ਔਰਗੈਂਜਾ ਗਲਾਸ, ਜਿਹੜੇ ਨਵੇਂ ਟਿਸ਼ੂ ਬੇਸ ਆ ਰਹੇ ਨੇ ਨਾ, ਸਾਰੇ ਆਪਣੇ ਕੋਲ ਟੋਟਲੀ ਹੈਂਡ ਵਰਕ, ਫੋਟੋ ਵਾਲੇ ਪੀਸ ਸਾਰੇ ਆਪਣੇ ਕੋਲ ਹਾਜ਼ਰ ਨੇ ਇਸ ਟਾਈਮ।
ਆਹ ਦੇਖ, ਹਾਂਜੀ, ਠੀਕ ਹੈ ਜੀ।
ਫੁੱਲ ਰੇਂਜ ਹੈ। ਇਸ ਤੋਂ ਇਲਾਵਾ ਘੱਟੋ ਘੱਟ ਦੋ ਸੌ ਤੋਂ ਤਿੰਨ ਸੌ ਡਿਜ਼ਾਈਨ ਆਪਣੇ ਕੋਲ ਹਾਜ਼ਰ ਹੈ। ਵਿੰਟਰ ਦੇ ਵਿੱਚ ਪਲੇਨ ਪਸ਼ਮੀਨਾ ਆਉਂਦਾ ਨਾ, ਉਹ 'ਚ ਘੱਟ ਪੱਚੀ ਤੀਹ ਕਲਰ ਹਾਜ਼ਰ ਨੇ। ਮਾਰਕੀਟ ਦਾ ਰੇਟ ਹੀ ਇਹਦਾ ਅੱਠ ਸੌ ਰੁਪਏ ਹੈ, ਪਰ ਆਪਾਂ ਦਿੰਦੇ ਸਿਰਫ ਪੰਜ ਸੌ ਰੁਪਏ ਦਾ।
ਪੰਜ ਸੌ ਰੁਪਏ ਦਾ।
ਸੂਟ ਦੇ ਉੱਪਰ ਬੂਰਾ ਜੇ ਸੂਟ ਦੀ ਵਾਪਸੀ ਹੈ। ਕੋਈ ਸੁਨਾਮ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਗਾਰੰਟੀ ਦਿੰਦਾ। ਕਲਰ ਨਿਗਾਹ ਕਰਾਓ ਇੱਕ ਵਾਰੀ, ਇਹਦੇ ਵਿੱਚ ਫੁੱਲ ਰੇਂਜ ਹੈ ਕਲਰ ਦੀ,
ਆਹ ਦੇਖ ਸਕਦੇ ਹੋ ਤੁਸੀਂ ਹਨਾ, ਵੱਖਰੇ ਵੱਖਰੇ ਕਲਰ ਤੁਹਾਨੂੰ ਦਿਖਾਈ ਦੇ ਰਹੇ ਨੇ।
ਪਿਓਰ ਪਸ਼ਮੀਨਾ, ਘੱਟੋ ਘੱਟ ਪੱਚੀ ਤੋਂ ਤੀਹ ਕਲਰ ਹੈਗੇ ਨੇ ਇਹਦੇ ਵਿੱਚ। ਸਿਰਫ ਆਪਾਂ ਜਿਹੜਾ ਸੂਟ ਦੀ ਗਾਰੰਟੀ ਲੈਂਦੇ ਆ ਵੀ ਸੂਟ ਬੂਰ ਆ ਗਿਆ ਸੂਟ ਦੇ ਉੱਪਰ, ਸੂਟ ਵਾਪਸ ਕਰਕੇ ਨਵਾਂ ਲੈ ਜਾਓ ਸੂਟ।
ਠੀਕ ਹੈ ਜੀ।
ਹਾਂਜੀ, ਇਹ ਨਵੇਂ ਖੀਮ ਖਾ ਬੇਸ ਨੇ, ਲਗਭਗ ਸੋਲਾਂ ਸੌ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਮੇਰੇ ਕੋਲ ਨਾ ਬਹੁਤ ਆਰਟੀਕਲ ਨੇ ਇਹਦੇ ਵਿੱਚ।
ਤੇ ਆਹ ਜਿਵੇਂ ਆਹ ਟੰਗੇ ਪਏ ਨੇ ਬੜੇ ਸੋਹਣੇ।
ਬਾਕੀ ਇੱਧਰ ਵੀ ਪਏ ਨੇ, ਗਲਾਸ ਬੇਸ ਹੋ ਗਏ, ਔਰਗੈਂਜਾ ਹੋ ਗਏ, ਰਾਮਟੈਕਸ ਦੇ ਵਿੰਟਰ ਬੇਸ ਹੋ ਗਏ, ਸਾਰੀਆਂ ਰੇਂਜ ਆਪਣੇ ਕੋਲ ਹਾਜ਼ਰ ਨੇ।
ਠੀਕ ਹੈ।
ਅੱਜ ਜਿਵੇਂ ਰਾਮ ਰਾਮਟੈਕਸ ਦੇ ਵਿੱਚ ਡਿਜ਼ਾਈਨਿੰਗ ਹੈ, ਪਸ਼ਮੀਨਾ ਸਿਲਕ ਆ ਗਿਆ, ਗਲਾਸ ਬੇਸ ਆ ਗਿਆ, ਔਰਗੈਂਜਾ ਬੇਸ ਆ ਗਿਆ, ਸਾਰੇ ਨਵੇਂ ਬੇਸ ਹਾਜ਼ਰ ਨੇ ਆਪਣੇ ਕੋਲ। ਬੈੱਡ ਸ਼ੀਟ ਆ ਰਹੀ ਹੈ ਗਰਮ ਵੈਲਵਟ ਦੇ ਵਿੱਚ, ਸੱਤ ਸੌ ਅੱਠ ਸੌ ਦੀ ਸੇਲ ਦਾ, ਪਰ ਰੇਟ ਹੀ ਸਿੱਧਾ ਸਾਢੇ ਚਾਰ ਸੌ ਰੁਪਏ ਰੱਖਿਆ, ਯਾਨੀ ਕਿ ਵੀਹ ਤੀਹ ਰੁਪਏ ਪੀਸ ਦੇ ਉੱਪਰ ਰੇਟ ਰੱਖੇ ਨੇ ਇਹਦੇ ਉੱਪਰ।
ਅੱਛਾ ਜੀ, ਠੀਕ ਹੈ।
ਚਾਲੀ ਤੋਂ ਪੰਜਾਹ ਡਿਜ਼ਾਈਨ ਹਾਜ਼ਰ ਨੇ ਇਹਦੇ ਵਿੱਚ, ਗਿਣ ਕੇ ਪੰਜਾਹ ਡਿਜ਼ਾਈਨ ਆਪਣੇ ਕੋਲ ਹਾਜ਼ਰ, ਮਰਜ਼ੀ ਲੈ ਲਓ। ਰੇਟ ਰਹਿਣਾ ਇਹਦਾ ਸਿਰਫ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ।
ਸਾਢੇ ਚਾਰ ਸੌ ਰੁਪਏ।
ਸਸਤੀ ਰੇਂਜ ਦੇ ਵਿੱਚ ਵੀ ਉਹਨਾਂ ਕੋਲ ਬਹੁਤ ਵੈਰਾਈਟੀ ਹੈ, ਯਾਨੀ ਕਿ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਵੈਰਾਈਟੀ ਇਹ ਵਾਲੀ, ਯਾਨੀ ਕਿ ਸੱਤ ਸੌ, ਅੱਠ ਸੌ, ਹਜ਼ਾਰ ਦੇ ਵਿੱਚ ਬਹੁਤ ਸੋਹਣੇ ਬੇਸ, ਬਹੁਤ ਸੋਹਣੇ ਡਿਜ਼ਾਈਨਿੰਗ।
ਅੱਛਾ ਜੀ,
ਕੋਈ ਐ ਨਹੀਂ ਹੈਗਾ ਵੀ ਪਿਓਰ ਸਿਲਕ ਬੇਸ ਨੇ, ਬਹੁਤ ਸੋਹਣੇ ਆਰਟੀਕਲ ਨੇ ਆਪਣੇ ਕੋਲ ਇਹਦੇ ਵਿੱਚ, ਫੁੱਲ ਡਿਜ਼ਾਈਨਿੰਗ ਹੈ।
ਠੀਕ ਹੈ।
ਸਟਾਰਟਿੰਗ ਇਹਦੀ ਹੈਗੀ ਚਾਰ ਸੌ ਰੁਪਏ ਤੋਂ, ਚਾਰ ਸੌ ਤੋਂ ਸਟਾਰਟਿੰਗ ਹੋ ਗਈ, ਅੱਠ ਨੌ ਸੌ, ਹਜ਼ਾਰ ਤੱਕ ਆਪਣੇ ਕੋਲ ਸਾਰੀ ਫੁੱਲ ਰੇਂਜ ਹਾਜ਼ਰ ਹੈਗੀ ਹੈ, ਯਾਨੀ ਕਿ ਦਸ ਹਜ਼ਾਰ ਤੱਕ ਦੀ ਰੇਂਜ ਦੇ ਦਾਂਗੇ ਆਪਾਂ ਐਮਬ੍ਰੋਇਡਰੀ ਦੇ ਵਿੱਚ।
ਚਾਰ ਸੌ ਰੁਪਏ 'ਚ
ਆਪਣੀ ਜਿਹੜੀ ਰੈਗੂਲਰ ਰੇਂਜ ਹੈ ਦੋ ਸੌ ਰੁਪਏ ਵਾਲੀ, ਉਹ ਆਪਾਂ ਰੈਗੂਲਰ ਜਿੰਦਾ ਰੱਖੀ ਹੋਈ ਹੈ। ਬਹੁਤ ਅੱਛੀ ਰੇਂਜ ਹੈ ਵਾਲੀ ਆਪਣੀ, ਹਜ਼ਾਰ ਰੁਪਏ ਦੇ ਪੰਜ ਸੂਟ ਪੈਣੇ, ਦੋ ਸੌ ਰੁਪਏ ਦੇ ਵਿੰਟਰ ਦੇ ਵਿੱਚ ਵੀ ਦਿੱਤਾ ਆਪਾਂ ਇਹ ਵਾਲਾ ਸੌਦਾ।
ਇਹ ਵਿੰਟਰ ਦੇ ਸੂਟ ਹਜ਼ਾਰ ਰੁਪਏ 'ਚ।
ਪੰਜ ਸੂਟ ਜੀ, ਹਜ਼ਾਰ ਰੁਪਏ ਦੇ ਪੰਜ ਸੂਟ, ਯਾਨੀ ਕਿ ਦੋ ਸੌ ਰੁਪਏ ਦਾ ਇੱਕ ਸੂਟ ਰਹਿਣਾ ਤੇ ਕੁਆਂਟੀਟੀ ਵੀ ਫੁੱਲ, ਤੇ ਜੇ ਸੈੱਟ ਬਾਈ ਸੈੱਟ ਲੈਣਾ, ਸੈੱਟ ਬਾਈ ਸੈੱਟ ਵੀ ਆਪਣੇ ਕੋਲ ਫੁੱਲ ਰੇਂਜ ਹੈ ਇਹਦੇ ਵਿੱਚ।
ਠੀਕ
ਇਹ ਨਹੀਂ ਹੈਗਾ ਵੀ ਇੱਕ ਆਈਟਮ ਦੇ ਇੱਕ ਸੈੱਟ, ਆਮ ਦੁਕਾਨਦਾਰ ਵਾਂਗੂ ਆਪਣੇ ਕੋਲੇ ਚਾਹੇ ਰੀਸੇਲਰ ਵੀ ਲੈ ਜਾ ਸਕਦਾ। ਫੁੱਲ ਡਿਜ਼ਾਈਨਿੰਗ, ਫੁੱਲ ਕੁਆਂਟੀਟੀ, ਬਾਕੀ ਤੁਹਾਡੇ ਸਾਹਮਣੇ ਵੀ ਹੈ। ਇਸ ਤੋਂ ਇਲਾਵਾ ਵੀ ਆਪਣੇ ਕੋਲ ਗੋਦਾਮ 'ਚ ਹੋਰ ਮਾਲ ਪਿਆ ਇਹਦੇ ਵਿੱਚ।
ਠੀਕ ਹੈ ਜੀ। ਤੇ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਆ ਗਏ ਵਧੀਆ ਵੈਰਾਈਟੀ ਨਵੇਂ ਨਵੇਂ ਸਰਦੀਆਂ ਦੇ ਸੂਟ। ਤੇ ਇਹ ਸੂਟ ਲੈਣ ਲਈ ਆਣਾ ਕਿੱਥੇ ਜੀ?
ਪ੍ਰਨੀਤ ਬੁਟੀਕ ਐਂਡ ਫੈਬਰਿਕ, ਸਰਾਫਾ ਬਾਜ਼ਾਰ, ਸੁਨਾਮ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਅੱਠ ਤਿਰਾਸੀ ਅਠਤਾਲੀ ਚਾਰ ਚੁਰੰਜਾ ਜੀ।
ਤੇ ਲਓ ਜੀ, ਫਿਰ ਵੀਡੀਓ ਕਰ ਦਿਓ ਸ਼ੇਅਰ, ਹਰ ਇੱਕ ਘਰ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਨਵੇਂ ਨਵੀਂ ਵੈਰਾਈਟੀ ਸੂਟਾਂ ਦੀ ਤੇ ਰੇਟ ਵੀ ਵਾਜਬ ਨੇ, ਤੇ ਬੜੀ ਹਨਾ ਜਿਹੜੇ ਉਹਨਾਂ ਦੀ ਡਿਜ਼ਾਈਨ ਨੇ ਉਹ ਵੀ ਬੜੇ ਘੈਂਟ ਘੈਂਟ ਤੇ ਵੱਖਰੇ ਨੇ। ਤੇ ਲਓ ਜੀ, ਫਿਰ ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ ਤੁਹਾਡਾ ਆਪਣਾ mika sunam ਵਾਲਾ।